ਮਿੱਤਰੋ, ਉਨਾਹਠ ਗਿਆਰਾਂ ਤਾਂ ਤੁਸੀਂ ਨੇ ਬੜੇ ਵੇਖੇ ਹੋਣਗੇ, ਪਰ ਜਿਹੜਾ ਉਨਾਹਠ ਗਿਆਰਾਂ ਤੁਹਾਨੂੰ ਅੱਜ ਦਿਖਾਉਣਾ ਨਾ, ਬਾਈ ਗੁਰਕੀਰਤ ਕੋਲੇ ਖੜਾ ਹੈ। ਡਿਟੇਲ ਦੱਸਣ ਲੱਗਿਆ, ਤੁਸੀਂ ਕਹੋਗੇ ਇਹ ਚ ਵੱਖਰਾ ਕੀ ਹੈ? ਵੱਖਰਾ ਇਹਦੇ ਵਿੱਚ ਬਾਹਲਾ ਕੁਝ ਹੈ। ਬਾਈ ਦੱਸੀ, ਇਹਦੇ ਵਿੱਚ ਵੱਖਰਾ ਕੀ ਹੈ ਯਾਰ?
ਵੱਖਰਾ ਇਹ ਬਹੁਤ ਬਹੁਤ ਕੁਛ ਹੈ ਜੀ।
ਹਾਂ।
ਛਤਰੀ ਇਹਦੀ ਅਲੱਗ ਲਵਾਈ ਵੀ ਆ।
ਛਤਰੀ ਇਹਦੀ ਅੱਜ ਤੱਕ ਕਿਸੇ ਨੇ ਵੇਖੀ ਨਹੀਂ ਹੋਣੀ। ਇਹ ਜਿਹੀ ਆ।
ਕਿਸੇ ਨੇ ਵੇਖੀ ਨਹੀਂ ਹੋਣੀ।
ਹਾਂ।
ਉਹ ਇੰਜਨ ਉਹਦਾ ਕੀ ਕਹਿੰਦੇ ਨੇ, ਸੋਨੇ ਲਿੱਕੇ ਦਾ ਲਵਾਇਆ ਹੋਇਆ ਜੀ।
ਹਾਂ। ਸੋਨੇ ਲਿਖੇ ਦਾ। ਕਿੰਨੇ ਮਾਡਲ ਦਾ ਇਹ? ਅਠਾਰਾਂ ਮਾਡਲ ਦਾ ਇੰਜਨ ਆ, ਸਤਾਰਾਂ ਅਠਾਰਾਂ ਮਾਡਲ ਦਾ ਇੰਜਨ ਆ।
ਸਤਾਰਾਂ ਮਾਡਲ ਆ ਇਹ। ਹਾਂਜੀ।
ਬੰਪਰ ਇਹਦੇ ਫਾਰਮ ਟਰੈਕ ਦਾ ਹੈ।
ਹਾਂਜੀ।
ਪਾਵਰ ਸਟੀਅਰਿੰਗ ਹੋਇਆ ਹੋਇਆ ਬਈ ਇਹ।
ਫਾਰਮ ਸਟੀਅਰਿੰਗ ਹੋਇਆ ਪਿਆ ਜੀ।
ਖੁੱਲਾ ਡੁੱਲਾ ਤੇ ਪਲੇਟਫਾਰਮ ਹੈ।
ਹਾਂ, ਖੁੱਲਾ ਡੁੱਲਾ ਪਿਆ।
ਇਹਦਾ ਗੇਅਰ ਬਈ?
ਗੇਅਰ ਸਾਈਡਾਂ ਤੇ ਆ ਗਈ ਜੀ ਇਹਦੇ।
ਅੱਛਾ, ਉਹ ਆ ਗਈਆਂ ਸਪੀਡਾਂ ਸਾਈਡਾਂ ਤੇ ਕੱਢਤੀਆਂ, ਗੇਅਰ ਸੈਂਟਰ 'ਚ ਦੇਤਾ।
ਹਾਂ ਹਾਂ, ਗੇਅਰ ਹਾਂ ਸੈਂਟਰ ਜਾ ਗਏ।
ਓਕੇ ਧਰਮ, ਇੱਕ ਹੋਰ ਵੀ ਇਹਦੇ ਵਿੱਚ ਆਹ ਦੇਖੀ, ਆਹ ਜਿਹੜੀਆਂ ਲਿੰਕਾਂ ਨੇ ਇਹਦੀਆਂ, ਇਹ ਜੌਂਡੀਅਰ ਦੀਆਂ ਨੇ ਬਾਈ?
ਇਹ ਜੌਂਡੀਅਰ ਦੀਆਂ ਲਵਾਈਆਂ ਹੋਈਆਂ ਨੇ ਜੀ।
ਆ ਜੌਂਡੀਅਰ ਦੀਆਂ ਲਿੰਕਾਂ ਨੇ। ਲੈ, ਚਾਰ ਪੰਜ ਟਰੈਕਟਰਾਂ ਦਾ ਸਮਾਨ ਇਕੱਠਾ ਕਰਕੇ ਇਕੱਲੇ ਉਨਾਹਠ ਗਿਆਰਾਂ ਦੇ ਵਿੱਚ ਪਾਤਾ। ਬਾਈ ਮੈਨੂੰ ਐਂ ਦੱਸ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਹੋਈ ਆ ਗੁਰਕੀਰਤ?
ਹਾਂ, ਇਹਦੀ ਡਿਮਾਂਡ ਤਿੰਨ ਲੱਖ ਰੁਪਏ ਜੀ।
ਤਿੰਨ ਲੱਖ ਰੁਪਏ ਡਿਮਾਂਡ ਰੱਖੀ ਹੈ, ਮਾਨਤਾਨ ਹੋ ਜੂ ਮੌਕੇ ਤੇ?
ਹਾਂ ਜੀ, ਮਾਨਤਾਨ ਫੁੱਲ ਕਰਾਂਗੇ, ਪੂਰਾ ਮਾਨਤਾਨ ਕਰਾਂਗੇ।
ਓਕੇ, ਚੱਕੋ ਮਿੱਤਰੋ, ਮੌਕੇ ਤੇ ਹੋਊਗਾ ਫੁੱਲ ਮਾਨਤਾਨ। ਆਪਣੇ ਖੜੇ ਕਿੱਥੇ ਆ ਇਸ ਟਾਈਮ?
ਕੈਦੂਪੁਰ ਭਾ ਭਾਦਸੋਂ ਰੋਡ, ਕੈਦੂਪੁਰ ਖੜੇ ਹਾਂ ਜੀ ਇਸ ਟਾਈਮ।
ਪਿੰਡ ਕੈਦੂ, ਹਾਂ, ਭਾਦਸੋਂ ਰੋਡ ਤੇ ਪਿੰਡ ਕੈਦੂਪੁਰ ਦੇ ਵਿੱਚ ਖੜੇ ਆ ਮਿੱਤਰੋ।
ਹਾਂਜੀ
ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਚਲਾਤਾ, ਬਸ ਫਟਾਫਟ ਆਜੋ ਜੇ ਕਿਸੇ ਨੇ ਆ ਉਨਾਹਠ ਗਿਆਰਾਂ ਖਰੀਦਣਾ।
ਹਾਂਜੀ।